ਪਾਟ ਪਾ ਪਜਾਓ ਪਾਟ ਪਾਓ ਪਾਟ ਪਾ ਪਜਾਓ ਪਾਟ ਪਾਓ ਭਾਤੀ ਜਨਤਾ ਪਾਰਟੀ ਮੁਰਦਾਬਾਦ ਮੁਰਦਾਬਾਦ ਮੁਤਾਬਕ ਲੋਕੋ ਦੀ ਨੀਤੀਆਂ ਲਾਗੂ ਕਰਨ ਵਾਲੀ ਬੀਜੇਪੀ ਐਸਐਸ ਮੁਰਦਾਬਾਦ ਮੁਤਾਬਕ ਮੁਰਦਾਬਾਦ ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਲ ਭਰ ਸਭਾ ਵੱਲੋਂ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੋਕਾਂ ਨੂੰ ਸੰਬੋਧਨ ਕੀਤਾ ਪਿੰਡ ਚ ਮਾਰਚ ਕੀਤਾ ਕਿ ਭਾਜਪਾ ਦੇ ਕਿਸੇ ਵੀ ਲੀਡਰ ਨੂੰ ਪਿੰਡ ਦੀਪ ਸਿੰਘ ਵਾਲਾ ਵਿੱਚ ਨਹੀਂ ਵੜਨ ਦਿੱਤਾ ਜਾਊਗਾ ਜੇ ਕੋ ਆਊਗਾ ਤੇ ਉਹਨਾਂ ਨੂੰ ਸਵਾਲ ਜਵਾਬ ਨਹੀਂ ਕੀਤੇ ਜਾਣਗੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਭਜਾਇਆ ਜਾਊਗਾ ਸਵਾਲ ਜਵਾਬ ਸਿਰਫ ਦੂਸਰੀਆਂ ਪਾਰਟੀਆਂ ਨੂੰ ਕੀਤੇ ਜਾਣਗੇ ਕਿਉਂਕਿ ਜਿਹੜੀ ਮੋਦੀ ਦੀ ਸਰਕਾਰ ਆ ਜਾਂ ਮੋਦੀ ਆ ਮੋਦੀ ਔਰੰਗਜ਼ੇਬ ਦਾ ਦੂਸਰਾ ਰੂਪ ਬਣਿਆ ਹੋਇਆ ਹੈ ਇਸ ਕਰਕੇ ਅਸੀਂ ਨਹੀਂ ਚਾਹੁੰਦੇਗੇ ਕਿ ਔਰੰਗਜ਼ੇਬ ਦੇ ਵਾਰਸ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਆਉਣ ਮੋਦੀ ਇਸ ਮੁਲਕ ਦੇ ਸੰਵਿਧਾਨ ਨੂੰ ਖਤਮ ਕਰਕੇ ਮਨੂ ਸਮ੍ਰਿਤੀ ਇਸ ਮੁਲਕ ਚ ਲਾਗੂ ਕਰਨੀ ਚਾਹੁੰਦਾ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦਾ ਹੈਗਾ ਔਰ ਇਸ ਮੁਲਕ ਦੀਆਂ ਘੱਟ ਗਿਣਤੀਆਂ ਦਲਤਾਂ ਹੋਰ ਸਾਰੇ ਵਖਰੇਵੇਂ ਵਾਲੇ ਲੋਕਾਂ ਨੂੰ ਕੁਚਲਣਾ ਜਿਹੜਾ ਹੈਗਾ ਉਹ ਚਾਹੁੰਦਾ ਔਰ ਇਹਨਾਂ ਦੇ ਨਾਲ ਤੁਸੀਂ ਇਹਨਾਂ ਦੀ ਬੋਲਬਾਣੀ ਦੇਖੋ ਜਿਵੇਂ ਦਿੱਲੀ ਮੋਰਚੇ ਵੇਲੇ ਕਿਸਾਨਾਂ ਨੂੰ ਗਾਲਾਂ ਕੱਢਦੇ ਰਹੇ ਇੰਨੇ ਕਿਸਾਨ ਸ਼ਹੀਦ ਹੋਏ ਜਿਵੇਂ ਹੁਣ ਦਿੱਲੀ ਜਾਂਦੇ ਕਿਸਾਨਾਂ ਤੇ ਗੋਲੀਆਂ ਵਾਰਾਈਆਂ ਸ਼ੁਭਕਰਮ ਨੂੰ ਸ਼ਹੀਦ ਕੀਤਾ ਸੈਂਕੜੇ ਲੋਕਾਂ ਨੂੰ ਜ਼ਖਮੀ ਕੀਤਾ ਹੰਸਰਾਜ ਹੰਸੇ ਕਹਿ ਰਿਹਾ ਕਿ 750 ਬੰਦਾ ਮਰਵਾ ਕੇ ਇਹ ਭੰਗੜੇ ਪਾਉਂਦੇ ਆਏ ਆ ਇਹ ਸਾਡੇ ਸ਼ਹੀਦਾਂ ਦੀ ਖਿੱਲੀ ਡਾਰਿਆ ਹੌਬੀ ਢਾੜੀ ਵਾਲਿਆਂ ਦਾ ਕੋ ਲੀਡਰ ਹੌਬੀ ਆ ਕਿ ਸ਼ਾਇਦ ਟੌਮੀ ਆ ਉਹ ਟੌਮੀ ਇਹ ਕਹਿ ਰਿਹਾ ਸੀਗਾ ਕਿ ਦਿੱਲੀ ਅੰਦੋਲਨ ਜਿਹੜਾ ਸੀ ਉਹ ਜਿੱਤ ਨਹੀਂ ਸੀ ਸਾਡੀ ਬੇਵਕੂਫੀ ਸੀ ਇਤਿਹਾਸਕ ਅੰਦੋਲਨ ਦੀ ਜਿੱਤ ਨੂੰ ਬੇਵਕੂਫੀ ਕਹਿ ਰਿਹਾ ਔਰ ਇਹ ਕਹਿ ਰਿਹਾ ਕਿ ਮੈਨੂੰ ਹਰ ਇੱਕ ਗਾਹ ਲੌਂਦੀ ਆ ਤੇ ਉੱਪਰੋਂ ਕਹਿ ਰਿਹਾ ਕਿ ਸਾਡਾ ਜਮਹੂਰੀ ਹਾਕਾ ਪਿੰਡਾਂ 'ਚ ਜਾਣਾ ਪਿੰਡਾਂ 'ਚ ਆ ਕੇ ਤੁਸੀਂ ਕਹੋਗੇ ਸਾਨੂੰ ਹਰ ਇੱਕ ਗਾਲ ਆਉਂਦੀ ਆ ਗਾਲਾਂ ਕੱਢੋਂਗੇ ਤੁਸੀਂ ਇਹ ਕਹੋਗੇ ਕਿ ਸਾਡੇ ਜਿਹੜੇ ਸ਼ਹੀਦ ਸੀ ਅਸੀਂ ਬੰਦੇ ਮੁਰਾ ਕੇ ਭੰਗੜੇ ਪਾਉਂਦੇ ਆਈਆਂ ਇਹ ਗੱਲਾਂ ਕਰੋਗੇ ਸਾਨੂੰ ਸਾਡੇ ਕਿਸਾਨ ਅੰਦੋਲਨ ਦੀ ਜਿੱਤ ਨੂੰ ਤੁਸੀਂ ਬੇਕੂਫੀ ਕਹੋਗੇ ਇਹ ਗੱਲਾਂ ਸੁਣਨ ਵਾਸਤੇ ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਬੁਲਾਉਣਾਗਾ ਇਸ ਕਰਕੇ ਤੁਹਾਨੂੰ ਉਸੇ ਤਰ੍ਹਾਂ ਡੜਾਇਆ ਜਾਊਗਾ ਜਿਵੇਂ ਜਿਵੇਂ ਆਵਾਰਾ ਗਾਵਾਂ ਨੂੰ ਕਣਕ ਦੇ ਵਿੱਚੋਂ ਭਜਾਈਦਾ ਹੈਗਾ ਇਸ ਕਰਕੇ ਮਤ ਸਾਡੇ ਪਿੰਡਾਂ 'ਚ ਆਉਣ ਦੀ ਖਿੱਚ ਖੇਚਲ ਕਰਨਾ ਅੱਜ ਅਸੀਂ ਇਹ ਮਹਿਮ ਦੀਪ ਸਿੰਘ ਵਾਲਾ ਤੋਂ ਸ਼ੁਰੂ ਕੀਤੀ ਆ ਦੂਸਰੇ ਪਿੰਡਾਂ ਦੇ ਵਿੱਚ ਵੀ ਜਿਹੜਾ ਲੈ ਕੇ ਜਾਵਾਂਗੇ ਇਸ ਮੋਦੀ ਸਰਕਾਰ ਨੂੰ ਸਿਰਫ ਤੇ ਸਿਰਫ ਕਾਰਪੋਰੇਟ ਦਾ ਜਿਹੜਾ ਹੈਗਾ ਉਹ ਹੀ ਖਿਆਲ ਹੈਗਾ ਤੁਸੀਂ ਇਹ ਦੇਖੋ ਕਿ ਕਰੋਨਾ ਦੇ ਟੀਕੇ ਲਾ ਕੇ ਕਰੋੜਾਂ ਲੋਕਾਂ ਦੀ ਜਾਨ ਨੇ ਜੋਖਮ 'ਚ ਪਾਈ ਜ਼ਬਰਦਸਤੀ ਟੀਕੇ ਲਾਏ ਕਿਹਜ ਟੀਕੇ ਬਣਾਉਣ ਵਾਲੀ ਕੰਪਨੀ ਖੁਦ ਕਹਿ ਰਹੀ ਆ ਕਿ ਇਹਦੇ ਨਾਲ ਹਾਰਟ ਅਟੈਕ ਆ ਸਕਦਾ ਜੈਨਿਕ ਬ੍ਰੇਨ ਹੈਮਰਜ ਹੋ ਸਕਦਾ ਇਹ ਸਾਰਾ ਕੁਝ ਹੋ ਸਕਦਾ ਗਊ ਰੱਖਿਆ ਦੇ ਨਾਲ ਤੇ ਕਤਲੇਆਮ ਕਰਦੇ ਰਹੇ ਔਰ ਗਊ ਦਾ ਮਾਸ ਵੇਚਣ ਵਾਲੀਆਂ ਕੰਪਨੀਆਂ ਤੋਂ ਮੋਟਾ ਚੰਦਾ ਜਿਹੜਾ ਭਾਜਪਾ ਨੇ ਇਲੈਕਟਰਲ ਬੋਰਡ ਦੇ ਰਾਹੀਂ ਜਿਹੜਾ ਲਿਆ ਔਰ ਇਸ ਤਰ੍ਹਾਂ ਦੀ ਕਾਰਪੋਰੇਟ ਪੱਖੀ ਔਰ ਆਰੰਗਜੇਬ ਦੇ ਰੂਪ ਵਾਲੀ ਸਰਕਾਰ ਜਿਹੜੀ ਹੈ ਜਿਸ ਤਰ੍ਹਾਂ ਦੀ ਪਾਰਟੀ ਆ ਇਹਨੂੰ ਹਰਾਉਣਾ ਵੀ ਆ ਤੇ ਇਹਨੂੰ ਭਜਾਉਣਾ ਵੀ ਆ ਇਸ ਕਰਕੇ ਅਸੀਂ ਮਹਿਮ ਦੀ ਸ਼ੁਰੂਆਤ ਅਸੀਂ ਨਗਰਦੀਪ ਸਿੰਘ ਵਾਲਾ ਤੋਂ ਅੱਜ ਜਿਹੜੀ ਹੈਗੀ ਆ ਉਹ ਕੀਤੀ ਆ